ਤੇ ਹੁਣ
ਡਿਪਟੀ ਸੀਐਮ ਰਹੇ ਰੰਧਾਵਾ ਸਾਹਿਬ ਨੂੰ ਕਿਉਂ ਅੱਖੋਂ ਪਰੋਖੇ ਕਰ ਰਹੇ ਹੋ?
ਮਾਲਵਾ ਸਾਰੇ ਦਾ ਸਾਰਾ ਸੁਪਨਾ ਸਾਫ਼ ਹੋ ਗਿਆ। ਮੁੱਖ ਮੰਤਰੀ ਦੇ ਅਹੁਦੇ ਦੀ ਦੌੜ ਪੱਖੋਕੇ ਜੀ ਕਾਂਗਰਸ ਵਿੱਚ ਲੱਗੀ ਪਈ ਹੈ। ਲੇਕਿਨ ਸਾਡਾ ਕੈਪਟਨ, ਵਾਈਸ ਕੈਪਟਨ ਤੇ ਕੋਚ ਜਿਹੜਾ ਉਹ ਠੰਡਾ ਹੋ ਗਿਆ। ਸੱਤ ਸੀਟਾਂ ਜਿੱਤਣ ਦੇ ਬਾਵਜੂਦ ਵੀ ਚੁੱਲ੍ਹੇ ਅੱਗ ਨਹੀਂ ਬਲ ਰਹੀ, ਕਿਉਂਕਿ ਉਹਨਾਂ ਨੂੰ ਸੱਚ ਤੋਂ ਥੋੜੀ ਥੋੜੀ ਕਿਤੇ ਨਾ ਕਿਤੇ ਨਾ ਮਾਈਨਰ ਜਿਹੀ ਐਲਰਜੀ।
ਅੱਛਾ, ਪਹਿਲਾਂ ਕਲੀਅਰ ਕਰੋ ਦਰਸ਼ਕਾਂ ਨੂੰ ਵੀ ਇਹ ਕੋਚ ਕੌਣ ਹੈ ਤੇ ਕੈਪਟਨ ਕੌਣ ਹੈ ਤੇ ਵਾਈਸ ਕੈਪਟਨ।
ਇਹ ਪ੍ਰਤਾਪ ਸਿੰਘ ਬਾਜਵਾ ਕਿਤੇ ਸਾਡੇ ਤੇ ਨਾ ਨਜ਼ਰਾਂ ਸੁੱਟ ਦੇਣ।
Vishav TV ਤੇ ਤੁਹਾਡਾ ਸਵਾਗਤ ਹੈ ਜੀ, ਮੈਂ ਬਲਵਿੰਦਰ ਸਿੰਘ ਪੱਖੋਕੇ ਔਰ ਸਾਡੇ ਨਾਲ ਨੇ ਸੈਂਡੀ ਗਿੱਲ ਜੀ। ਗੱਲਬਾਤ ਕਰਦੇ ਹਾਂ ਜੀ ਅੱਜ ਕਿ congress party ਦੇ ਵਿੱਚ ਕੁਝ ਉਥਲ-ਪੁਥਲ ਚੱਲ ਰਹੀ ਹੈ। ਬੇਸ਼ੱਕ ਸੱਤ ਸੀਟਾਂ ਇਹ ਲੈ ਗਏ ਨੇ, ਪਰ ਫਿਰ ਵੀ ਅਜੇ ਬੜਾ ਕੁਝ ਇਹਨਾਂ ਲਈ ਆਪਣਾ ਸਵੈ ਪੜਚੋਲ ਕਰਨ ਦੀ ਲੋੜ ਸੀ, ਪਰ ਉਸ ਪਾਸੇ ਅਜੇ ਕੋਈ ਇਹ ਧਿਆਨ ਨਹੀਂ ਦੇ ਰਹੇ ਤੇ ਪਤਾ ਨਹੀਂ ਕਿਹੜੀਆਂ ਗੋਟੀਆਂ ਫਿੱਟ ਕਰਨ ਦੇ ਵਿੱਚ ਹੀ ਸਾਰੇ ਬਿਜ਼ੀ ਨੇ ਤੇ ਕੀ ਕੁਝ ਹੋ ਰਿਹਾ ਕਾਂਗਰਸ ਦੇ ਵਿੱਚ। ਗੱਲ ਕਰਦੇ ਹਾਂ ਸੈਂਡੀ ਗਿੱਲ ਜੀ, Vishav TV ਤੇ ਤੁਹਾਡਾ ਸਵਾਗਤ ਹੈ। ਤੇ ਕੀ ਤੁਹਾਡੇ ਕੋਲ ਜਾਣਕਾਰੀ ਹੈ ਕਾਂਗਰਸ ਦੇ ਵਿੱਚ ਕਿਹੜੀ ਖਿਚੜੀ ਪੱਕ ਰਹੀ ਹੈ ਭਈ ਜਿਹੜੀ ਅਜੇ ਕੋਈ ਗੱਲ ਸਾਹਮਣੇ ਨਹੀਂ ਆ ਰਹੀ, ਜਾਂ ਤੁਹਾਡੇ ਕੋਲ ਕੀ ਜਾਣਕਾਰੀ ਹੈ?
ਖਿਚੜੀ ਸਵਾਹ ਪੱਕ ਰਹੀ ਪੱਖੋਕੇ ਜੀ ਕਿ ਇਹਨਾਂ ਦਾ ਚੁੱਲ੍ਹਾ ਠੰਡਾ ਪਿਆ।
ਜੀ,
ਸੱਤ ਸੀਟਾਂ ਜਿੱਤਣ ਦੇ ਬਾਵਜੂਦ ਵੀ ਚੁੱਲ੍ਹੇ ਅੱਗ ਨਹੀਂ ਬਲ ਰਹੀ।
ਅੱਛਾ,
ਵੇਖੋ, ਦਰਸ਼ਕ ਇਸ ਗੱਲ ਨਾਲ ਸਹਿਮਤ ਹੋਣਗੇ ਤੇ ਕਾਂਗਰਸ ਦੇ ਉਹ ਵਰਕਰ ਜਾਂ ਉਹ ਆਗੂ ਵੀ ਸਾਡੇ ਨਾਲ ਇਤਫਾਕ ਰੱਖਣਗੇ ਜਿਹੜੇ ਬਹੁਤ ਨੇੜਿਓਂ ਕਾਂਗਰਸ ਨੂੰ ਪਿਆਰ ਕਰਦੇ ਨੇ, ਜਿਹੜੇ ਸਮਰਪਿਤ ਨੇ ਪਾਰਟੀ ਨੂੰ ਤੇ ਜਿਹੜੇ ਚਾਹੁੰਦੇ ਨੇ ਕਿ ਪਾਰਟੀ ਗਾਹੇ ਬਗਾਹੇ ਭਟਕ ਨਾ ਜਾਏ ਤੇ ਇੱਕ ਸਾਰ ਇੱਕ ਲਾਈਨ 'ਚ ਤੁਰੇ। ਉਹ ਚਾਹੁੰਦੇ ਸਨ ਜਾਂ ਅੱਜ ਵੀ ਉਹਨਾਂ ਦਾ ਮਤ ਹੈ ਕਿ ਇਹ ਦਸ ਗਿਆਰਾਂ ਸੀਟਾਂ ਜਿੱਤ ਸਕਦੇ ਸਨ ਜੇਕਰ ਇਹ ਉਮੀਦਵਾਰਾਂ ਦਾ ਸਹੀ ਚੋਣ ਚੈਨ ਕਰਦੇ ਜਾਂ ਇਹ ਜਿਹੜਾ ਇਕੱਠੇ ਹੋ ਕੇ ਲੜਦੇ, ਕਿਉਂਕਿ ਇੱਕ ਦੂਜੇ ਹਲਕੇ 'ਚ ਕੋਈ ਗਿਆ ਹੀ ਨਹੀਂ, ਸਾਰੇ ਆਪਣੇ ਆਪਣੇ ਹਲਕਿਆਂ 'ਚ ਬਹਿ ਗਏ ਨੇ।
ਹੂੰ ਹੂੰ
ਪੱਖੋਕੇ ਜੀ, ਜਿਹੜੀ ਗੱਲ ਕਾਂਗਰਸ ਦਾ ਸਭ ਤੋਂ ਵੱਡਾ ਇਸ ਟਾਈਮ ਕੁਐਸਚਨ ਮਾਰਕ ਜਿਹੜਾ ਲੱਗ ਰਿਹਾ, ਵੇਖੋ ਜੀ, ਕਾਂਗਰਸ ਇੱਕ ਟੀਮ ਸੀ ਰਾਹੁਲ ਗਾਂਧੀ ਨੇ ਯਾਤਰਾ ਕੱਢੀ ਤੇ ਮੁਹੱਬਤ ਦੀ ਦੁਕਾਨ ਖੋਲ੍ਹੀ ਤੇ ਇੱਕ ਟੀਮ ਸਥਾਪਿਤ ਕਰਕੇ ਕਿਹਾ ਕਿ ਇੱਕ ਟੀਮ ਵਰਕ ਕਰਾਂਗੇ ਆਪਾਂ।
ਹੂੰ ਜੀ, ਹੂੰ
ਉੱਥੋਂ ਕੇਂਦਰ ਚੋਂ ਚੁੱਕ ਕੇ ਤੇ ਨੈਸ਼ਨਲ ਲੈਵਲ ਤੋਂ ਤੇ ਪੰਜਾਬ 'ਚ ਟੀਮ ਦੀ ਕਾਰਜਕਾਰੀ ਵੇਖ ਲਈਏ ਕਿ ਟੀਮ ਨੋ ਡਾਊਟ ਕਾਂਗਰਸ ਦੀ ਇੱਕ ਸ਼ਾਨਦਾਰ ਇਸ ਟਾਈਮ ਟੀਮ ਸੀ। ਇਹ 'ਚ ਬੜੇ ਸਿਰਕੱਢ ਆਗੂ, ਬੜੇ ਤਜਰਬੇਕਾਰ ਆਗੂ ਜਿਹੜੇ ਉਹ ਸ਼ੁਮਾਰ ਨੇ ਉਸ ਟੀਮ 'ਚ।
ਜੀ।
ਬਦਕਿਸਮਤੀ ਇਹ ਹੈ ਕਿ ਟੀਮ ਦੇ ਖਿਡਾਰੀ ਜਿਹੜੇ ਨੇ ਉਹ ਖੇਡ ਰਹੇ ਨੇ, ਉਹ ਖੇਡ ਕੇ ਆਏ ਨੇ ਤੇ ਉਹ ਖੇਡਣ ਨੂੰ ਤਤਪਰ ਨੇ, ਜਦ ਕਿ ਟੀਮ ਦਾ ਕੈਪਟਨ, ਟੀਮ ਦਾ ਵਾਈਸ ਕੈਪਟਨ ਤੇ ਟੀਮ ਦਾ ਕੋਚ ਜਿਹੜਾ ਉਹ ਦੜ ਵੱਟ ਕੇ ਬੈਠ ਗਏ ਨੇ, ਚੁੱਪ ਕਰਕੇ ਬੈਠ ਗਏ ਨੇ ਅਤੇ ਉਹ ਨਾ ਕਿਸੇ ਗੱਲ ਦਾ ਕਿਸੇ ਖਿਡਾਰੀ ਦਾ ਜਵਾਬ ਦੇ ਰਹੇ ਨੇ, ਨਾ ਉਹਨਾਂ ਨੂੰ ਪਤਾ ਹੈ ਕਿ ਅਸੀਂ ਅਗਲਾ ਮੈਚ ਕਿੱਦਾਂ ਖੇਡਣਾ, ਕੀ ਕਰਨਾ, ਕੀ ਰਣਨੀਤੀ ਹੈ, ਕਿੱਦਾਂ ਨਵੀਂ ਰਣਨੀਤੀ ਬਣਾ ਕੇ ਤੇ ਦੂਜੀਆਂ ਟੀਮਾਂ ਨੂੰ ਹਰਾਉਣਾ। ਉਹ ਬਿਲਕੁਲ ਸ਼ਾਂਤ ਨੇ ਤੇ ਉਹਨਾਂ ਦੀ ਇਹ ਚੁੱਪ ਜਿਹੜੀ ਏ, ਜਿਹੜੇ ਦੂਸਰੀ ਕਤਾਰ ਦੇ ਵੱਡੇ ਆਗੂ ਨੇ ਜਾਂ ਵਰਕਰ ਨੇ, ਉਹਨਾਂ ਨੂੰ ਚੁੰਡੀਆਂ ਵੱਢ ਰਹੀ ਹੈ।
ਅੱਛਾ, ਪਹਿਲਾਂ ਕਲੀਅਰ ਕਰੋ ਦਰਸ਼ਕਾਂ ਨੂੰ ਵੀ ਇਹ ਕੋਚ ਕੌਣ ਹੈ ਤੇ ਕੈਪਟਨ ਕੌਣ ਹੈ ਤੇ ਵਾਈਸ ਕੈਪਟਨ ਕੌਣ ਹੈ।
ਹਾਂਜੀ, ਮੈਨੂੰ ਪਤਾ ਸੀ ਤੁਸੀਂ ਇਹ ਸਵਾਲ ਜ਼ਰੂਰ ਪੁੱਛੋਗੇ। ਵੇਖੋ ਟੀਮ ਵੇਖੋ ਐਸੀ ਜਿਹੜੀ ਇਸ ਟਾਈਮ ਬੇਬਾਕੀ ਨਾਲ ਬੋਲ ਰਹੀ ਏ, ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਹੁਣੇ-ਹੁਣੇ ਲੋਕ ਸਭਾ ਮੈਂਬਰ ਬਣੇ ਨੇ, ਭਾਰਤ ਭੂਸ਼ਣ ਆਸ਼ੂ ਜੀ ਜਿਨ੍ਹਾਂ ਨੇ ਰਾਜਾ ਵੜਿੰਗ ਨੂੰ ਕਹਿੰਦੇ ਜਿਤਾਉਣ 'ਚ ਕਾਫੀ ਰਹਿਮ ਅਹਿਮ ਰੋਲ ਅਦਾ ਕੀਤਾ, ਤੇ ਨਾਲ ਹੀ ਸਰਦਾਰ ਰਾਣਾ ਗੁਰਜੀਤ ਸਿੰਘ, ਠੀਕ ਹੈ ਜੀ।
ਜੀ ਜੀ ਜੀ
ਇਹ ਸਾਰੇ ਬੰਦੇ ਜਿਹੜੇ ਟੀਮ ਵਜੋਂ, ਹੋਰ ਵੀ ਸਰਦਾਰ ਪ੍ਰਗਟ ਸਿੰਘ, ਇਹ ਸਾਰੇ ਬੰਦੇ ਬੋਲ ਰਹੇ ਨੇ ਕਿ ਕਾਂਗਰਸ ਨੇ ਬਹੁਤ ਵੱਡਾ ਮਾਰਕਾ ਨਹੀਂ ਮਾਰਿਆ।
ਜੀ
ਉਹ ਕਹਿੰਦੇ ਨੇ ਇਹ ਆਉਣ ਦਾ ਰਿਕਾਰਡ ਕੈਮਰੇ ਤੇ ਉਹ ਕਹਿ ਰਹੇ ਨੇ ਕਿ ਪਹਿਲੀ ਗੱਲ ਤੇ ਕਿ ਟਿਕਟਾਂ ਵੰਡਣ 'ਚ ਜਿਹੜੀ ਉਹ ਅਣਗਹਿਲੀ ਵਰਤੀ ਗਈ ਹੈ ਜਾਂ ਬੜੀਆਂ ਵੱਡੀਆਂ ਕਮੀਆਂ ਰਹਿ ਗਈਆਂ, ਤੇ ਉਸ ਤੋਂ ਬਾਅਦ ਉਹ ਕਹਿੰਦੇ ਲੜਾਈ ਸਾਰੀ ਆਪਣੀ ਆਪਣੀ ਹੱਕ ਨੇ ਲੜੀ ਹੈ।
ਜੀ
ਸਾਰੇ ਜਿਹੜੇ ਜਿਨ੍ਹਾਂ ਦੇ ਮੋਢਿਆਂ ਤੇ ਜਿਨ੍ਹਾਂ ਦੇ ਸਿਰ ਤੇ ਲੜਾਈ ਲੜਨੀ ਸੀ ਉਹ ਆਪਣੇ ਹਲਕਿਆਂ 'ਚ ਰਹੇ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਕਿਤੇ ਅਸੀਂ ਆਪਣੇ ਹਲਕੇ ਨਾ ਹਾਰ ਜਾਈਏ।
ਜੀ ਜੀ
ਹੁਣ ਜਿਹੜੀ ਆ ਗਈ ਗੱਲ ਕੈਪਟਨ ਦੀ, ਕੈਪਟਨ ਹੁੰਦਾ ਜੀ ਸੂਬੇ ਦਾ ਜਿਹੜਾ ਪ੍ਰਧਾਨ, ਉਹਨੂੰ ਕਹਿੰਦੇ ਨੇ ਕੈਪਟਨ, ਠੀਕ ਹੈ।
ਬਿਲਕੁਲ ਠੀਕ ਜੀ।
ਵਾਈਸ ਕੈਪਟਨ ਇਸ ਟਾਈਮ ਹੈਗੇ ਨੇ ਸਰਦਾਰ ਪ੍ਰਤਾਪ ਸਿੰਘ ਬਾਜਵਾ। ਕੈਪਟਨ ਹੋ ਗਏ ਰਾਜਾ ਵੜਿੰਗ, ਅਹੁਦੇ ਮੁਤਾਬਕ ਸੀਨੀਅਰ ਤੇ ਭਾਵੇਂ ਬੜਿਆਂ ਤੋਂ ਘੱਟ ਨੇ, ਲੇਕਿਨ ਵਾਈਸ ਕੈਪਟਨ ਆ ਗਏ ਪ੍ਰਤਾਪ ਸਿੰਘ ਬਾਜਵਾ ਜਿਹੜੇ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਠੀਕ ਹੈ।
ਜੀ ਹੂੰ ਜੀ ਜੀ
ਤੇ ਇਹਨਾਂ ਦਾ ਕੋਚ ਜਿਹੜਾ ਉਹ ਮੰਨਿਆ ਜਾਂਦਾ ਪ੍ਰਭਾਰੀ ਇੰਚਾਰਜ ਹੁੰਦਾ ਜਿਹੜਾ ਸੂਬੇ ਦਾ, ਠੀਕ ਹੈ ਜੀ।
ਜੀ
ਕੈਪਟਨ ਵੀ ਚੁੱਪ, ਪ੍ਰਭਾਰੀ ਵੀ ਚੁੱਪ ਤੇ ਵਾਈਸ ਕੈਪਟਨ ਵੀ ਚੁੱਪ।
ਜੀ।
ਇਹਨਾਂ ਨੂੰ ਖਰੇ ਕਿਹੜਾ ਸੱਪ ਸੁੰਘ ਗਿਆ? ਇਹ ਅਸੀਂ ਨਹੀਂ ਕਹਿ ਰਹੇ, ਇਹ ਪ੍ਰਤਾਪ ਸਿੰਘ ਬਾਜਵਾ ਕਿਤੇ ਸਾਡੇ ਤੇ ਨਾ ਨਜ਼ਰਾਂ ਸੁੱਟ ਦੇਣ ਕਿ ਇਹਨਾਂ ਨੂੰ ਬੋਲਣਾ ਨਹੀਂ ਆਉਂਦਾ, ਇਹਨਾਂ ਨੂੰ ਅਕਲ ਨਹੀਂ ਬੋਲਣ ਦੀ, ਇਹ ਕੀ ਬਕਵਾਸ ਕਰ ਰਹੇ ਨੇ।
ਮੈਂ ਨਾ ਵੀ ਕਿਤੇ ਇਹ ਇਤਰਾਜ਼ ਨਾ ਕਰਨ ਵੀ ਮੈਨੂੰ ਉਹ ਕੈਪਟਨ ਦੀ ਬਜਾਏ ਵਾਈਸ ਕੈਪਟਨ ਕਿਉਂ ਕਹਿ ਰਹੇ ਆ।
ਨਹੀਂ, ਵਾਈਸ ਕੈਪਟਨ ਇਸ ਕਰਕੇ ਕਿ ਅਹੁਦੇ ਦੇ ਹਿਸਾਬ ਨਾਲ ਉੱਦਾਂ ਉਹ ਰਾਜੇ ਵੜਿੰਗ ਨਾਲ ਸੀਨੀਅਰ ਨੇ, ਹਨਾ।
ਜੀ ਠੀਕ
ਹੁਣ ਸੁਖਜਿੰਦਰ ਸਿੰਘ ਰੰਧਾਵਾ ਵੀ ਰਾਜੇ ਵੜਿੰਗ ਨਾਲ ਸੀਨੀਅਰ ਹੈ, ਤ੍ਰਿਪਤ ਬਾਜਵਾ ਜੀ ਉਹਦੇ ਨਾਲ ਸੀਨੀਅਰ ਹੈ, ਲੇਕਿਨ ਉਹ ਇਸ ਟਾਈਮ ਪੰਜਾਬ ਦੇ ਪ੍ਰਧਾਨ ਨੇ। ਇਸ ਕਰਕੇ ਅਹੁਦਾ ਜਿਹੜਾ ਉਹ ਮੰਗਦਾ ਕਿ ਅਹੁਦੇ ਮੁਤਾਬਕ ਅਸੀਂ ਪ੍ਰੋਟੋਕਾਲ ਜਿਹੜਾ ਉਹ ਕਹਿੰਦਾ ਉਹਦੇ ਮੁਤਾਬਕ ਅਸੀਂ ਬੋਲ ਰਹੇ ਹਾਂ।
ਠੀਕ ਠੀਕ
ਤੇ ਮੈਂ ਗੱਲ ਕਰ ਰਿਹਾ ਸੀ ਕਿ ਪ੍ਰਤਾਪ ਸਿੰਘ ਬਾਜਵਾ ਬਹੁਤ ਛੇਤੀ ਪ੍ਰੈਸ ਦੀਆਂ ਗੱਲਾਂ ਦਾ, ਪੱਤਰਕਾਰਾਂ ਦਾ ਗੁੱਸਾ ਬੜੀ ਛੇਤੀ ਕਰ ਜਾਂਦੇ ਆ, ਕਿਉਂਕਿ ਉਹਨਾਂ ਨੂੰ ਸੱਚ ਤੋਂ ਥੋੜ੍ਹੀ ਥੋੜ੍ਹੀ ਕਿਤੇ ਨਾ ਕਿਤੇ ਨਾ ਮਾਈਨਰ ਜਿਹੀ ਐਲਰਜੀ ਹੈ।
ਠੀਕ ਸਾਰਿਆਂ ਦੀ ਹੁੰਦੀ ਹੈ ਉਹ।
ਹਾਂ, ਨਹੀਂ ਇਹਨਾਂ ਨੂੰ ਥੋੜ੍ਹੀ ਜ਼ਿਆਦਾ ਵਾ, ਤੇ ਇਸ ਕਰਕੇ ਮੈਂ ਨਹੀਂ ਕਹਿ ਰਿਹਾ ਜਾਂ Vishav T V ਨਹੀਂ ਕਹਿ ਰਿਹਾ ਜਾਂ ਪੱਖੋਕੇ ਜਾਂ ਸੈਂਡੀ ਨਹੀਂ ਕਹਿ ਰਿਹਾ ਜੀ। ਬਾਜਵਾ ਸਾਹਿਬ, ਵੜਿੰਗ ਸਾਹਿਬ, ਤੇ ਇੰਚਾਰਜ ਜਿਹੜੇ, ਇਹ ਤੁਹਾਡੇ ਆਪਣੇ ਲੀਡਰ ਜਿਹੜੇ ਤਗੜੇ ਲੀਡਰ ਨੇ, ਜਿਨ੍ਹਾਂ ਦੇ ਮਗਰ ਚਾਰ ਐਮ ਐਲ ਏ ਵੀ ਨੇ ਤੇ ਹਜ਼ਾਰਾਂ ਲੱਖਾਂ ਵੋਟਾਂ ਵੀ ਨੇ, ਉਹ ਇਹ ਕਹਿ ਰਹੇ ਨੇ ਕਿ ਸਾਡੀ ਪਾਰਟੀ ਦੇ ਆਗੂਆਂ ਨੂੰ ਬੋਲਣਾ ਚਾਹੀਦਾ। ਸਿਰਫ ਇੰਨੀ ਗੱਲ ਨਹੀਂ ਕਹਿ ਰਹੇ ਜੀ, ਉਹ ਉਹ ਕਹਿ ਰਹੇ ਨੇ ਕਿ ਅਸੀਂ ਟੀਮ ਮੈਂਬਰ ਜਿਹੜੇ ਮੈਚ ਵਿਰੋਧੀਆਂ ਨਾਲ ਲੜਨ ਲਈ ਤਿਆਰ ਆ, ਲੇਕਿਨ ਸਾਡਾ ਕੈਪਟਨ, ਵਾਈਸ ਕੈਪਟਨ ਤੇ ਕੋਚ ਜਿਹੜਾ ਉਹ ਠੰਡਾ ਹੋ ਗਿਆ ਤੇ ਇਹ ਗਰਮ ਹੋਣਗੇ।
ਹੂੰ ਹੂੰ
ਇੱਕ ਬਾਈ ਇਲੈਕਸ਼ਨ ਜਲੰਧਰ ਦੀ ਹੈ, ਉਹ ਉਹਦੇ 'ਚ ਜੁਮਾ ਜੁਮਾ ਰਹਿ ਗਿਆ ਪੰਜ ਸੱਤ ਦਿਨ, ਠੀਕ ਹੈ।
ਠੀਕ, ਬਿਲਕੁਲ ਠੀਕ।
ਦੂਜੀ ਜਿਹੜੀ ਚਾਰ ਇਲੈਕਸ਼ਨਾਂ ਬਾਈ ਇਲੈਕਸ਼ਨ ਹੋਣੀ ਹੈ ਜਿੱਥੋਂ ਜਿੱਥੋਂ ਐਮਪੀ ਜਿੱਤੇ ਨੇ, ਠੀਕ ਹੈ, ਉਹਦੇ 'ਚ ਭਾਵੇਂ ਜੇ ਦੋ ਤਿੰਨ ਮਹੀਨੇ ਹੈਗੇ ਨੇ। ਨਾਲ ਹੀ ਉਹ ਇਹ ਕਹਿੰਦੇ ਨੇ ਆਸ਼ੂ ਜੀ ਰੰਧਾਵਾ ਸਾਹਿਬ, ਉਹ ਕਹਿੰਦੇ ਨੇ ਵੀ ਸੱਤ ਸੀਟਾਂ ਤੇ ਚਲੋ ਜਿੱਤ ਲਈਆਂ, ਹੋ ਸਕਦਾ ਇਹ ਦੂਜਿਆਂ ਦੀ ਹਾਰ ਜਾਂ ਆਮ ਆਦਮੀ ਪਾਰਟੀ ਦਾ ਗ੍ਰਾਫ ਥੱਲੇ ਡਿੱਗਾ, ਅਕਾਲੀਆਂ ਦਾ ਥੱਲੇ ਡਿੱਗਾ, ਉਹਦੇ ਕਰਕੇ ਸਾਨੂੰ ਸੀਟਾਂ ਆ ਗਈਆਂ, ਪਰ ਅਸੀਂ ਬਹੁਤੇ ਹਲਕਿਆਂ ਚੋਂ ਹਾਰ ਗਏ ਹਾਂ। ਇਹਦੇ 'ਚ ਮੰਥਨ ਦੀ ਲੋੜ ਹੈ, ਇਹ 'ਚ ਵਿਚਾਰ ਕਰਨ ਦੀ ਲੋੜ ਹੈ, ਇਹਦੇ 'ਚ ਅਗਲੀ ਰਣਨੀਤੀ ਬਣਾਉਣ ਦੀ ਲੋੜ ਹੈ। ਸੁਖਜਿੰਦਰ ਰੰਧਾਵਾ ਤੇ ਸਿੱਧਾ ਸਿੱਧਾ ਇੱਥੋਂ ਤੱਕ ਇੱਕ ਇੰਟਰਵਿਊ 'ਚ ਕਹਿ ਰਹੇ ਸਨ ਕਿ ਸਾਡੇ ਜਿਹੜੇ ਇਹ ਲੀਡਰ ਨੇ ਇਹਨਾਂ ਨੂੰ ਅਹੁਦਿਆਂ ਦੀ ਭੁੱਖ ਹੈ, ਇਹ ਸਾਰੇ ਇੱਕ ਦੂਜੇ ਦੇ ਨਾਲ ਜਾਂਦੇ ਨਹੀਂ। ਉਹਨਾਂ ਇੱਥੋਂ ਤੱਕ ਗੱਲ ਕਹੀ ਜੀ, ਉਹ ਕਹਿੰਦੇ ਹਾਈ ਕਮਾਂਡ ਕੋ ਜਾਂ ਕਿਸੇ ਦੇ ਸਾਹਮਣੇ ਇੱਕ ਦੂਜੇ ਕੋਲ ਨਹੀਂ ਜਾਂਦੇ, ਕਿਤੇ ਇਹਦੇ ਨੰਬਰ ਵੱਧ ਨਾ ਬਣ ਜਾਣ ਤੇ ਮੇਰੇ ਘੱਟ ਨਾ ਜਾਣ। ਮਤਲਬ ਉਹਨਾਂ ਦਾ ਸਿੱਧਾ ਸਿੱਧਾ ਕਹਿਣ ਦਾ ਸੀ ਮੁੱਖ ਮੰਤਰੀ ਦੇ ਅਹੁਦੇ ਦੀ ਦੌੜ ਪੱਖੋਂ ਕੇ ਜੀ ਕਾਂਗਰਸ ਵਿੱਚ ਲੱਗੀ ਪਈ ਹੈ।
ਹੂੰ ਬਿਲਕੁਲ।
ਇਹ ਮੈਰਾਥਨ ਦੌੜ ਬਣਾਤਾ, ਇਹਦੇ ਵਿੱਚ ਸਰਦਾਰ ਚਰਨਜੀਤ ਸਿੰਘ ਚੰਨੀ, ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਇਹ ਤਿੰਨ ਜਿਹੜੇ ਇਹ ਮੁੱਖ ਦੌੜ ਵਿੱਚ ਸ਼ਾਮਲ ਨੇ ਤੇ ਇਹ ਸਭ ਗੋਟੀਆਂ ਫਿੱਟ ਕਰ ਰਹੇ ਨੇ। ਤੇ ਹੁਣ
ਡਿਪਟੀ ਸੀਐਮ ਰਹੇ ਰੰਧਾਵਾ ਸਾਹਿਬ ਨੂੰ ਕਿਉਂ ਅੱਖੋਂ ਪਰੋਖੇ ਕਰ ਰਹੇ ਹੋ ਇਸ ਦੌਰ?
ਨਹੀਂ ਨਹੀਂ ਆਪਾਂ ਨਹੀਂ ਕਰ ਰੰਧਾਵਾ ਸਾਹਿਬ ਨੇ ਇੱਕ ਗੱਲ ਬੜੀ ਵਧੀਆ ਕਹੀ ਸੀ ਕਿ ਉਹਨਾਂ ਨੂੰ ਜਦੋਂ ਪੁੱਛਿਆ ਵੀ ਗਿਆ ਕਿ ਤੁਸੀਂ ਪ੍ਰਧਾਨ ਮੁੱਖ ਮੰਤਰੀ ਦੇ, ਉਹ ਕਹਿੰਦੇ ਯਾਰ ਉਹ ਦਿੱਲੀ ਦੂਰ ਹੈ ਜੀ, ਅਜੇ ਤਿੰਨ ਸਾਲ ਪਏ ਨੇ, ਜਦੋਂ ਉਹ ਪਾਰਟੀ ਨੇ ਕਿਹਨੂੰ ਬਣਾਉਣਾ ਹੈ, ਕਿਹੜੇ ਸਰਕਮਸਟੈਂਸਸ ਹੋਣੇ ਨੇ, ਫੈਸਲੇ ਹਮੇਸ਼ਾ ਹਮੇਸ਼ਾ ਹਾਲਾਤਾਂ ਚੋਂ ਨਿਕਲਦੇ ਨੇ ਤੇ ਹਾਲਾਤ ਹੁਣ ਇਹ ਜ਼ੋਰ-ਜ਼ੋਰ ਦੀ ਪੁਕਾਰ ਰਹੇ ਨੇ ਕਿ ਕਾਂਗਰਸ ਨੂੰ ਮੰਥਨ ਕਰਨਾ ਚਾਹੀਦਾ ਆਇਆ ਕਿ ਆਪਾਂ ਕਿੱਥੋਂ ਕਿੱਥੋਂ ਹਾਰੇ, ਕਿਉਂ ਹਾਰੇ।
ਹੂੰ ਹਾਂ, ਬਿਲਕੁਲ ਠੀਕ।
ਮਾਲਵਾ ਸਾਰੇ ਦਾ ਸਾਰਾ ਸੁਪਨਾ ਸਾਫ਼ ਹੋ ਗਿਆ ਤੇ ਉਹ ਰਾਜਾ ਵੜਿੰਗ ਜੇ ਜਿੱਤ ਗਿਆ ਤੇ ਉਹ ਆਪਣੀ ਕਾਬਲੀਅਤ ਕਰਕੇ ਨਹੀਂ ਜਿੱਤਿਆ, ਚਲੋ ਮਿਹਨਤ ਉਹਨੇ ਕੀਤੀ, ਉਹਦੀ ਵਹੁਟੀ ਨੇ, ਉਹਦੀ ਬੇਟੀ ਨੇ ਕੀਤੀ, ਲੇਕਿਨ ਉੱਥੇ ਕਾਂਗਰਸੀ ਨੇ ਥੋੜਾ ਥੋੜਾ ਜ਼ੋਰ ਲਾਇਆ।
ਹੂੰ
ਫਿਰ ਬਿੱਟੂ ਦੇ ਜਾਣ ਕਰਕੇ ਜਿਹੜਾ ਰੌਲਾ ਪਿਆ ਸੀ, ਬਿੱਟੂ ਦਾ ਡਰਾਬੈਕ ਜਿਹੜਾ ਸੀ, ਨਾਲੇ ਸਭ ਤੋਂ ਵੱਡੀ ਗੱਲ ਆਮ ਆਦਮੀ ਪਾਰਟੀ ਦਾ ਗ੍ਰਾਫ ਡਿੱਗਣ ਕਰਕੇ ਇਹਨਾਂ ਦਾ ਜਿਹੜਾ ਚੁੱਕਿਆ ਗਿਆ ਗ੍ਰਾਫ ਤੇ ਇਹਨਾਂ ਨੂੰ ਉੱਥੇ ਸੀਟਾਂ ਮਿਲ ਗਈਆਂ। ਇਹਨਾਂ ਨੂੰ ਨਜ਼ਰਸਾਨੀ ਜਿਹੜੀ ਉਹ ਜ਼ਰੂਰ ਕਰਨੀ ਚਾਹੀਦੀ ਹੈ। ਇਹ ਕਾਂਗਰਸ ਤੇ ਜਿਹੜੇ ਖੈਰ ਖੈਰ ਖਵਾ ਨੇ ਉਹ ਮੰਗ ਕਰ ਰਹੇ ਨੇ ਕਿ ਇਹਨਾਂ ਲੀਡਰਾਂ ਨੂੰ ਬੋਲਣਾ ਚਾਹੀਦਾ, ਨਾਲੇ ਇਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ, ਨਾਲੇ ਇਹਨਾਂ ਨੂੰ ਜ਼ਰੂਰ ਜਿਹੜਾ ਮੰਥਨ ਕਰਕੇ ਤੇ ਅੱਗੋਂ ਜਿਹੜਾ ਉਹ ਸੁਧਾਰ ਕਰਨੇ ਚਾਹੀਦੇ ਨੇ। ਵਰਨਾ ਜੇ ਮਾਲਵਾ ਜਿਹੜਾ ਮੁੱਖ ਮੰਤਰੀ ਬਣਾਉਂਦਾ ਜੀ ਹਰ ਵਾਰੀ, ਜੇ ਉੱਥੋਂ ਕਾਂਗਰਸ ਪੂੰਜੀ ਗਈ ਹੈ ਤੇ ਬਾਕੀ ਥਾਵਾਂ ਤੋਂ ਪੂੰਜੀ ਜਾ ਸਕਦੀ ਹੈ।
ਜੀ ਜੀ
ਕਿਤੇ ਆਕੜ 'ਚ, ਮੈਂ 'ਚ, ਹਉਮੈ 'ਚ ਆਪਣਾ ਅੱਗਾ ਦੌੜ ਤੇ ਪਿੱਛਾ ਚੌੜ ਨਾ ਕਰ ਬੈਠਣ, ਕਿਉਂਕਿ ਇਲੈਕਸ਼ਨ ਤੇ ਇੱਕ ਤੋਂ ਬਾਅਦ ਆਈ ਖੜੀ ਤੇ ਦੂਜਿਆਂ ਨੇ ਸਾਰਿਆਂ ਨੇ ਕੰਨ ਖੜੇ ਕਰ ਲਏ ਨੇ, ਇਹਨਾਂ ਨੂੰ ਵੀ ਆਪਣੇ ਕੰਨ ਖੜੇ ਕਰਨੇ ਚਾਹੀਦੇ।
ਠੀਕ।
ਆਪਣੀਆਂ ਇਹ ਜਿਹੜੀਆਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਨੇ, ਆਪਣੀਆਂ ਲਿਆਕਤਾਂ ਅਤੇ ਆਪਣੀਆਂ ਰਿਸਪੌਂਸਿਬਿਲਟੀਜ਼ ਦੇ ਘੋੜੇ ਜਿਹੜੇ ਨੇ ਇਹਨਾਂ ਨੂੰ ਦੌੜਾਉਣੇ ਚਾਹੀਦੇ ਨੇ, ਬਿਠਾਉਣੇ ਨਹੀਂ ਚਾਹੀਦੇ।
ਬਿਲਕੁਲ ਜੀ, ਸੈਂਡੀ ਗਿੱਲ ਜੀ ਦੇ ਇਹਨਾਂ ਵਿਚਾਰਾਂ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ? ਤੁਸੀਂ ਸਾਡੇ ਨਾਲ ਆਪਣੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਔਰ ਜਿਹੜੀ ਦੂਸਰੇ ਕਤਾਰ ਦੀ ਜਿਹੜੀ ਲੀਡਰਸ਼ਿਪ ਆ, ਉਹ ਕਿਸੇ ਵਿਸ਼ੇਸ਼ ਹਦਾਇਤਾਂ ਲਈ, ਵਿਸ਼ੇਸ਼ ਇੰਸਟਰਕਸ਼ਨਸ ਲਈ ਇੰਤਜ਼ਾਰ ਕਰ ਰਹੀ ਹੈ ਤੇ ਕਾਂਗਰਸ ਦੀ ਸੀਨੀਅਰ ਲੀਡਰਸ਼ਿਪ ਕਦੋਂ ਇਸ ਪਾਸੇ ਥੋੜ੍ਹਾ ਜਿਹਾ ਸੀਰੀਅਸਲੀ ਲੈ ਕੇ ਤੇ ਕੋਈ ਨਾ ਕੋਈ ਉਹਨਾਂ ਨੂੰ ਡਾਇਰੈਕਸ਼ਨ ਦਿੰਦੀ ਆ, ਇਹ ਸਮੇਂ ਦੇ ਗਰਭ ਦੇ ਵਿੱਚ ਆ ਔਰ ਸਾਡੀ ਲਗਾਤਾਰ ਨਜ਼ਰ ਬਣੀ ਰਹੇਗੀ। ਤੁਸੀਂ ਵੇਖਦੇ ਰਹਿਣਾ ਜੀ Vishav T V.